SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਦਿੱਲੀ ਦੀ, ਤੇ ਸਾਫ਼ ਹੋ ਗਈ ਹੈ ਤਸਵੀਰ, Rekha Gupta ਹੋਣਗੇ ਦਿੱਲੀ ਦੇ ਮੁੱਖ ਮੰਤਰੀ।
ਹਾਂ ਬਿਲਕੁਲ ਜੀ ਬਿਲਕੁਲ, ਦਿੱਲੀ ਦੀ ਅੱਜ ਮੁੱਖ ਮੰਤਰੀ ਬਣ ਜਾਣਾ ਰਸਮੀ ਤੌਰ ਦੇ ਉੱਤੇ। ਵੈਸੇ ਐਲਾਨ ਤਾਂ ਕੱਲ੍ਹ ਹੀ ਹੋ ਗਿਆ, ਪਰ ਅੱਜ 12:35 ਦੇ ਉੱਤੇ ਇਹਨਾਂ ਨੇ ਸਹੁੰ ਚੁੱਕ ਲੈਣੀ ਹੈ, ਯਾਨੀ ਕਿ Rekha Gupta ਨੇ ਦਿੱਲੀ ਦੀ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਸਹੁੰ ਚੁੱਕ ਲੈਣੀ ਹੈ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਐਤਕੀ ਜੰਗ ਚੱਲੀ, ਜਿਸ ਤਰੀਕੇ ਦੇ ਨਾਲ ਐਤਕੀ ਲੜਾਈ ਚੱਲੀ, ਸ਼ਬਦਕ ਤੌਰ ਦੇ ਉੱਤੇ, ਵਿਚਾਰਕ ਤੌਰ ਦੇ ਉੱਤੇ ਬੜਾ ਕੁਝ ਹੋਇਆ। ਇਹ ਜੰਗ ਸੀਗੀ ਜੀ ਐਤਕੀ ਅਸਲ ਦੇ ਵਿੱਚ ਕਿ ਭਾਈ ਕਿਹਨੇ ਕਿਹਨੂੰ ਹਰਾਉਣਾ ਤੇ ਕੀ ਕੁਝ ਕਰਨਾ ਤੇ ਕਿਵੇਂ ਕੇਜਰੀਵਾਲ ਦੀ ਪਿੱਠ ਲਵਾਉਣੀ ਤੇ ਕਿਵੇਂ ਬੀਜੇਪੀ ਨੇ ਸੋਚਿਆ ਸੀ ਕਿ ਅਸੀਂ ਐਤਕੀ ਆਉਣਾ ਹੈਗਾ। ਐਤਕੀ ਬੜਾ ਕੁਝ ਚੱਲਿਆ, ਉਹਦੇ ਬਾਰੇ ਚਲੋ ਆਪਾਂ ਜਾਣਦੇ ਹੀ ਹਾਂ। ਪਰ ਗੱਲ ਇਹ ਕਿ Rekha Gupta ਪਹਿਲੀ ਵਾਰ ਵਿਧਾਇਕਾ ਬਣਨ ਦੇ ਬਾਵਜੂਦ ਐਤਕੀ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਹੋ ਗਏ ਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਭਾਈ ਇਹ ਪਹਿਲੀ ਵਾਰ ਦੇ ਵਿੱਚ ਹੀ ਕਿਵੇਂ ਕਾਮਯਾਬ ਹੋ ਗਏ ਆ? ਅਸਲ ਦੇ ਵਿੱਚ ਇਹਦਾ ਕਾਰਨ ਇਹ ਹੈ ਜੀ ਕਿ Rekha Gupta ਜਵਾਨ ਉਮਰ ਤੋਂ ਲੈ ਕੇ ਹੁਣ ਤੱਕ ਲਗਾਤਾਰ RSS ਦੇ ਨਾਲ ਜੁੜੇ ਹੋਏ ਆ। RSS ਨੇ ਇਹਨਾਂ ਨੇ ਨਾਂ ਨੂੰ ਰਿਕਮੈਂਡ ਕੀਤਾ ਤੇ ਇਹਨਾਂ ਨੂੰ ਮੁੱਖ ਮੰਤਰੀ ਬਣਨ ਦਾ ਮੌਕਾ ਮਿਲ ਗਿਆ। ਸੋ ਗੱਲ ਇਹ ਜੀ ਕਿ ਦੌੜ ਦੇ ਵਿੱਚ ਆਪਾਂ ਜਾਣਦੇ ਕਿ ਪ੍ਰਵੇਸ਼ ਵਰਮਾ ਸੀ, ਕਈ ਹੋਰ ਸੀਨੀਅਰ ਨੇਤਾ ਸੀਗੇ, ਪਰ ਇਹ ਸ਼ਾਲੀਮਾਰ ਬਾਗ ਤੋਂ ਜਿੱਤੇ ਆ। ਵੰਦਨਾ ਕੁਮਾਰੀ ਆਮ ਆਦਮੀ ਪਾਰਟੀ ਦੀ ਉਮੀਦਵਾਰ ਨੂੰ 29,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਹਰਾਇਆ। ਜਦੋਂ ਇਹ ਕਾਲਜ ਦੇ ਵੇਲੇ ਸੀ ਉਦੋਂ RSS ਨਾਲ ਜੁੜੇ ਸੀ। ਦਾਦਾ ਇਹਨਾਂ ਦਾ ਆੜ੍ਹਤੀਆ ਸੀਗਾ ਤੇ ਬਾਪੂ ਇਹਨਾਂ ਦਾ ਬੈਂਕ ਦੇ ਵਿੱਚ ਮੁਲਾਜ਼ਮ। ਸੋ ਗੱਲ ਇਹ ਜੀ ਕਿ ਪਹਿਲੀ ਵਾਰ ਵਿਧਾਇਕ ਬਣ ਕੇ ਤੇ ਇਹਨਾਂ ਨੇ ਇਹ ਕਾਮਯਾਬੀ ਹਾਸਲ ਕਰ ਲਈ ਆ। ਦਿੱਲੀ ਦੀ 9ਵੀਂ ਮੁੱਖ ਮੰਤਰੀ ਇਹਨਾਂ ਨੇ ਅੱਜ ਬਣ ਜਾਣਾ ਤੇ ਦਿੱਲੀ ਦੇ ਵਿੱਚ ਹੁਣ ਤੱਕ ਚੌਥੀ ਔਰਤ ਮੁੱਖ ਮੰਤਰੀ ਹੋਣਗੇ ਇਹ। ਸ਼ੀਲਾ ਦੀਕਸ਼ਤ 15 ਸਾਲ ਤੋਂ ਵੱਧ ਜਿਹੜਾ ਉਹ ਰਹੇ ਜੀ ਉੱਥੋਂ ਦੇ ਦਿੱਲੀ ਦੇ ਮੁੱਖ ਮੰਤਰੀ। ਫਿਰ 52 ਦਿਨ ਵਾਸਤੇ ਸੁਸ਼ਮਾ ਸਵਰਾਜ ਰਹੇ, 4 ਮਹੀਨੇ ਤੇ ਕੁਛ ਦਿਨ ਵਾਸਤੇ ਆਤਿਸ਼ੀ ਹੋਰੀ ਰਹੇ ਤੇ ਅੱਜ ਤੋਂ ਮੁੱਖ ਮੰਤਰੀ Rekha Gupta Jindal ਨੇ ਬਣ ਜਾਣਾ। ਸੋ ਦੇਖਦੇ ਭਾਈ ਕਿਵੇਂ ਬਣਦਾ। ਪਰ ਪ੍ਰਵੇਸ਼ ਵਰਮਾ ਜਿਨ੍ਹਾਂ ਨੂੰ ਮੁੱਖ ਮੰਤਰੀ ਬਣਾਏ ਜਾਣ ਦੀ ਆਸ ਸੀ, ਉਹ ਡਿਪਟੀ CM ਬਣ ਰਹੇ ਆ ਤੇ ਵਿਜੇਂਦਰ ਗੁਪਤਾ ਨੇ ਜਿਹੜੇ ਉਹ ਵਿਧਾਨ ਸਭਾ ਦੇ ਸਪੀਕਰ ਬਣਾਏ ਜਾ ਰਹੇ ਆ। ਤੇ ਅੱਜ ਇਹ ਪਤਾ ਲੱਗਾ ਕਿ ਰਾਮਲੀਲਾ ਮੈਦਾਨ ਦੇ ਵਿੱਚ ਬਹੁਤ ਵੱਡਾ ਸਮਾਗਮ ਰੱਖਿਆ ਗਿਆ। ਜੇ ਮੌਸਮ ਠੀਕ ਹੋਇਆ ਤਾਂ, ਸਭ ਕੁਝ ਠੀਕ ਹੋਇਆ ਤਾਂ ਉੱਥੇ ਬਹੁਤ ਵੱਡਾ ਇਕੱਠ ਹੋਊਗਾ। ਬੀਜੇਪੀ ਦੇ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ 30,000 ਤੋਂ ਵੱਧ ਮਹਿਮਾਨ ਇੱਥੇ ਪਹੁੰਚਣਗੇ। Bharat ਦੇ ਪ੍ਰਧਾਨ ਮੰਤਰੀ ਤੋਂ ਲੈ ਕੇ ਤੇ ਹੋਰ ਵੱਖ-ਵੱਖ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਤੇ ਬਾਕੀ ਮੰਤਰੀਆਂ ਨੇ ਵੀ ਅੱਜ ਸਹੁੰ ਚੁੱਕਣੀ ਆ, ਪਰ ਇਹ ਮੌਕੇ ਤੇ ਪਤਾ ਲੱਗੂਗਾ ਵੀ ਕੌਣ-ਕੌਣ ਮੰਤਰੀ ਬਣਾਇਆ ਜਾਂਦਾ।
ਮੈਨੂੰ ਇਹ ਲੱਗਦਾ ਜੀ ਕਿ ਸ਼ਾਇਦ ਮਨਜਿੰਦਰ ਸਿਰਸਾ ਹੋਰੀ ਵੀ ਉਹਨਾਂ ਮੰਤਰੀਆਂ ਦੇ ਵਿੱਚ ਹੋਣਗੇ ਤੇ ਬਾਕੀ ਵਕਤ ਬਿਆਨ ਕਰੂਗਾ। ਉੱਦਾਂ ਵੈਸੇ Rekha Gupta ਦਾ ਨਾਮ ਮੂਹਰੇ ਲਿਆ ਕੇ ਤੇ ਬੀਜੇਪੀ ਨੇ ਜਿਵੇਂ ਕੱਛ ਦੇ ਵਿੱਚ ਮੂੰਗਲੀ ਕੱਢੀ ਹੁੰਦੀ ਆ, ਇਸ ਤਰੀਕੇ ਦੇ ਨਾਲ ਹੀ ਸਾਰਾ ਕੁਝ ਕੀਤਾ, ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਮੇਅਰ ਦੇ ਬਾਰੇ ਨਹੀਂ ਪਤਾ ਸੀ ਵੀ ਕਿਹਨੂੰ ਮੇਅਰ ਬਣਾ ਲੈਣਗੇ, ਤੇ ਇਹ ਹੁਣ ਔਰਤ ਨੂੰ ਕਿਉਂ ਬਣਾਇਆ ਮੁੱਖ ਮੰਤਰੀ, ਇੱਕ ਸਵਾਲ ਹੁਣ ਇਹ ਪੈਦਾ ਹੁੰਦਾ। ਉਹਦੇ ਪਿੱਛੇ ਕਾਰਨ ਇੱਕ ਤਾਂ ਇਹ ਮੰਨਿਆ ਜਾ ਰਿਹਾ ਵੀ ਐਤਕੀ ਔਰਤਾਂ ਨੇ ਬੀਜੇਪੀ ਦੀ ਜਿੱਤ ਦੇ ਵਿੱਚ ਵੱਡੀ ਭੂਮਿਕਾ ਅਦਾ ਕੀਤੀ ਹੈ। ਦੂਜੀ ਗੱਲ ਇਹ ਹੈ ਕਿ ਬੀਜੇਪੀ ਇਹ ਸੁਨੇਹਾ ਦੇਣਾ ਚਾਹੁੰਦੀ ਹੈ ਕਿ ਅਸੀਂ ਕਿਸੇ ਵੀ ਸਧਾਰਨ ਨੂੰ ਮੂਹਰੇ ਲਿਆ ਕੇ ਸਿਖਰ ਦੇ ਉੱਤੇ ਬਿਠਾ ਸਕਦੇ ਹਾਂ। ਤੀਜੀ ਗੱਲ ਇਹ ਆ ਕਿ ਇਹ ਜਿਵੇਂ ਵੈਸ਼ ਭਾਈਚਾਰੇ ਦੇ ਵਿੱਚੋਂ ਆਉਂਦੇ, ਜਿਵੇਂ ਕੇਜਰੀਵਾਲ ਸੀ, ਵੈਸ਼ ਭਾਈਚਾਰਾ ਬੀਜੇਪੀ ਦੀ ਪੱਕੀ ਵੋਟ ਮੰਨੀ ਜਾਂਦੀ ਹੈ ਤੇ ਉਹਨੂੰ ਵੋਟ ਨੂੰ ਕਹਿੰਦੇ ਵੀ ਸੰਭਾਲਣ ਦੀ ਖਾਤਰ ਇਹ ਸਾਰਾ ਕੁਝ ਹੋਇਆ ਹੋਊਗਾ। ਚਲੋ ਬਾਕੀ ਇਹ ਬਾਅਦ ਦੇ ਵਿੱਚ ਲਾਏ ਗਏ ਅੰਦਾਜ਼ੇ ਆ, ਪਰ ਭਾਈ ਉਹਨਾਂ ਨੇ ਮੁੱਖ ਮੰਤਰੀ ਬਣਾਤਾ ਤੇ ਵੇਹਨੇ ਵੀ ਭਾਈ ਹੁਣ ਕੀ ਬਣਦਾ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਉਧਰ ਦੂਸਰੇ ਬੰਨੇ ਕੱਲ੍ਹ ਆਪਾਂ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ ਜਿਹੜੇ ਵਿਗਿਆਨੀ ਨੇ ਉਹ ਕਹਿੰਦੇ ਨੇ ਕਿ ਸੰਗਮ ਦਾ ਪਾਣੀ ਜਿਹੜਾ ਉਹ ਨਹਾਉਣ ਲਾਇਕ ਨਹੀਂ ਆ, ਨਹੀਂ ਡੁਬਕੀ ਲਾਉਣੀ ਚਾਹੀਦੀ ਇਹਦੇ ਵਿੱਚ, ਪਰ ਹੁਣ ਯੋਗੀ ਹੋਰੀ ਕਹਿੰਦੇ ਨੇ ਕਿ ਨਹੀਂ, ਸੰਗਮ ਦਾ ਪਾਣੀ ਪੂਰੀ ਤਰ੍ਹਾਂ ਦੇ ਨਾਲ ਨਹਾਉਣ ਦੇ ਲਾਇਕ ਹੈ।
ਦੇਖੋ ਜੀ, ਸਭ ਦੀ ਆਪੋ ਆਪਣੀ ਸੋਚ ਆ, ਸਭ ਦੀ ਆਪੋ ਆਪਣੀ ਮੱਤ ਆ, ਜਿਹਦਾ ਜਿਵੇਂ ਚਿੱਤ ਕਰਦਾ ਕਰਨਾ ਤਾਂ ਉਹਨੇ ਉਵੇਂ ਹੀ ਆ। ਹੁਣ ਕੋਈ ਕਿਸੇ ਦੇ ਕਹੇ ਤੇ ਰੁਕਦਾ ਨਹੀਂ, ਨਾ ਕਿਸੇ ਨੂੰ ਰੋਕਣ ਦਾ ਅਧਿਕਾਰ ਆ। ਅਸੀਂ ਵੀ ਕੱਲ੍ਹ ਵਿਗਿਆਨਕ ਆਧਾਰ ਦੇ ਉੱਤੇ ਗੱਲ ਕੀਤੀ ਸੀ ਵੀ ਭਾਈ ਇੱਥੋਂ ਦਾ ਪਾਣੀ ਹੈ ਜਿਹੜਾ, ਉਹ ਵਿਗਿਆਨੀ ਕਹਿੰਦੇ ਆ, ਸੈਂਟਰਲ ਪ੍ਰਦੂਸ਼ਣ ਕੰਟਰੋਲ ਬੋਰਡ ਕਹਿੰਦਾ ਕਿ ਭਾਈ ਇਹ ਪਾਣੀ ਨਹਾਉਣ ਦੇ ਲਾਇਕ ਨਹੀਂ ਆ, ਕਿਉਂਕਿ ਇਹਦੇ ਵਿੱਚ ਕਈ ਤਰ੍ਹਾਂ ਦੇ ਕੈਮੀਕਲ, ਕਈ ਤਰ੍ਹਾਂ ਦੇ ਬੈਕਟੀਰੀਆ ਇਹਦੇ ਵਿੱਚ ਹੈਗੇ ਆ। ਤੇ ਕੱਲ੍ਹ ਸੈਂਟਰਲ ਪ੍ਰਦੂਸ਼ਣ ਬੋਰਡ ਨੇ ਆਪਣੀ ਰਿਪੋਰਟ ਆ ਜਿਹੜੀ ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਸੌਂਪਤੀ ਸੀ। ਸੋ ਇਹ ਵੇਰਵੇ ਆਏ ਸੀ, ਪਰ ਜਿਹੜੀ ਹੁਣ ਤਾਜ਼ਾ ਜਾਣਕਾਰੀ ਆਈ ਆ ਉਹ ਹੋਰ ਆ। ਤਾਜ਼ਾ ਜਾਣਕਾਰੀ ਦੇ ਵਿੱਚ ਇਹ ਪਤਾ ਲੱਗਾ ਕਿ ਇਸ ਵੇਲੇ ਬੜੀ ਮਹੱਤਵਪੂਰਨ ਗੱਲ ਆ ਬਈ ਯੋਗੀ ਅਦਿੱਤਿਆਨਾਥ ਨੇ ਕਹਿਤਾ, ਉਹ ਕਹਿੰਦੇ ਇਹ ਪਾਣੀ ਬਿਲਕੁਲ ਸ਼ੁੱਧ ਆ, ਇਸ ਪਾਣੀ ਦੇ ਵਿੱਚ ਕੋਈ ਖਰਾਬੀ ਨਹੀਂ ਹੈ, ਇਸ ਪਾਣੀ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੈ, ਇਸ ਪਾਣੀ ਦੇ ਵਿੱਚ ਸ਼ੁੱਧਤਾ ਬਰਕਰਾਰ ਆ। ਅਸੀਂ ਥਾਂ ਥਾਂ ਦੇ ਉੱਤੇ ਸ਼ੋਧ ਕਰਨ ਵਾਲੇ ਇੱਥੇ ਲਾਏ ਹੋਏ ਪ੍ਰੋਜੈਕਟ, ਉਹ ਕਹਿੰਦੇ ਵੀ ਇੱਥੇ ਨਹਾਉਣ ਦੇ ਨਾਲ ਕੋਈ ਦਿੱਕਤ ਨਹੀਂ ਪੈਦਾ ਹੁੰਦੀ ਗੀ। ਉਹਨਾਂ ਨੇ ਆਪਣਾ ਪੱਖ ਇਹ ਪੇਸ਼ ਕੀਤਾ। ਸੋ ਵੇਖਦੇ ਭਾਈ ਕੀ ਬਣਦਾ, ਪਰ ਕੁੱਲ ਮਿਲਾ ਕੇ ਗੱਲ ਇਹ ਆ, ਸੌ ਹੱਥ ਰੱਸਾ ਸਿਰੇ ਤੇ ਗੰਢ, ਵੀ ਕੱਲ੍ਹ ਵੀ 70 ਲੱਖ ਦੇ ਕਰੀਬ ਲੋਕਾਂ ਨੇ ਇੱਥੇ ਪਾਣੀ ਦੇ ਵਿੱਚ ਡੁਬਕੀ ਲਾਈ ਹੈ ਤੇ ਇੱਥੇ ਐਤਕੀ ਬੜਾ ਕੁਝ ਵਾਪਰਿਆ, ਕਈ ਕੁਝ ਚੰਗਾ ਵੀ ਹੋਇਆ, ਕਈ ਕੁਝ ਮਾੜਾ ਵੀ ਹੋਇਆ। ਸੋ ਦੇਖਦੇ ਭਾਈ ਕੀ ਬਣਦਾ, ਪਰ ਅੱਜ ਵੀ ਲੋਕ ਉੱਥੇ ਡੁਬਕੀ ਲਾਉਣ ਜਾ ਰਹੇ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਦਿੱਲੀ 'ਚ ਜੋ ਹੋਣਾ ਸੀ ਉਹ ਹੋ ਗਿਆ, ਪਰ ਦਿੱਲੀ ਦੇ ਵਿੱਚ ਜਿਹੜੇ ਨਤੀਜੇ ਉਸ ਤੋਂ ਬਾਅਦ ਦੇ ਵਿੱਚ Punjab ਦੇ ਵਿੱਚ ਸਰਕਾਰ ਨੂੰ ਲੈ ਕੇ ਬਹੁਤ ਕੁਝ ਗੱਲਾਂ ਜਿਹੜੀਆਂ ਉਹ ਸਾਹਮਣੇ ਆਉਣ ਲੱਗ ਗਈਆਂ। ਤੇ ਇਹ ਖਬਰ ਆ ਰਹੀ ਹੈ ਕਿ Punjab ਦੇ ਵਿੱਚ ਕਹਿੰਦੇ ਸੀ ਵੀ ਮੁੱਖ ਮੰਤਰੀ ਬਦਲ ਦਿੱਤਾ ਜਾਊਗਾ, ਪਰ ਭਗਵੰਤ ਮਾਨ ਹੋਰਾਂ ਦਾ ਬਿਆਨ ਆਇਆ, ਉਹ ਕਹਿੰਦੇ ਵੀ ਨਹੀਂ, Punjab ਦੇ ਵਿੱਚ ਮੁੱਖ ਮੰਤਰੀ ਨਹੀਂ ਬਦਲਿਆ ਜਾਊਗਾ।
ਹਾਂ ਬਿਲਕੁਲ ਜੀ, ਬਿਲਕੁਲ। ਇਹ ਗੱਲ ਕਹੀ ਗਈ ਹੈ ਕਿ Punjab ਦੇ ਵਿੱਚ ਮੁੱਖ ਮੰਤਰੀ ਨਹੀਂ ਬਦਲਿਆ ਜਾਊਗਾ। ਇਹ ਗੱਲ ਕਹੀ ਗਈ ਹੈ ਕਿ Punjab ਦੇ ਵਿੱਚ ਮੁੱਖ ਮੰਤਰੀ ਬਦਲੇ ਜਾਣ ਦੀ ਜਿਹੜੀ ਸੰਭਾਵਨਾ ਕਿਆਸ ਰਾਈਆਂ ਸੀ ਜਿਹੜੀਆਂ, ਉਹਦੇ ਉੱਤੇ ਰੋਕ ਲੱਗੀ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਚਰਚਾ ਇਸ ਗੱਲ ਦੀ ਸੀ ਵੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ ਤੇ ਉਸ ਤੋਂ ਬਾਅਦ ਇਹ ਗੱਲ ਕਹੀ ਜਾ ਰਹੀ ਸੀ ਕਿ ਹੁਣ ਤਾਂ ਭਾਈ ਬਸ ਮੁੱਖ ਮੰਤਰੀ ਬਦਲ ਦਿੱਤਾ ਜਾਣਾ, Punjab ਦੇ ਵਿੱਚ ਵੀ ਇਹ ਵੱਡਾ ਫੈਸਲਾ ਹੋ ਜਾਣਾ, ਪਰ ਇੱਦਾਂ ਦੀ ਕੋਈ ਵੀ ਗੱਲ ਨਹੀਂ ਹੋ ਰਹੀ। ਇਹ ਗੱਲ ਮੁੱਖ ਮੰਤਰੀ ਨੇ ਭਗਵੰਤ ਮਾਨ ਨੇ ਆਪ ਹੀ ਕਹੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅੰਦਾਜ਼ੇ ਵਿਰੋਧੀ ਐਵੇਂ ਲਾਉਂਦੇ ਰਹਿੰਦੇ ਆ, ਕੁਝ ਵੀ ਐਸਾ ਨਹੀਂ ਹੋ ਰਿਹਾ। ਕਹਿੰਦੇ ਆ ਵੀ ਭਾਈ ਕੇਜਰੀਵਾਲ ਨੇ Punjab ਦਾ ਮੁੱਖ ਮੰਤਰੀ ਬਣ ਜਾਣਾ, ਇੱਦਾਂ ਦੀਆਂ ਸੰਭਾਵਨਾਵਾਂ ਉਹ ਕਹਿੰਦੇ ਬਿਲਕੁਲ ਨਹੀਂ ਹੈਗੀਆਂ, ਕਿਉਂਕਿ ਉਹਨਾਂ ਨੇ ਰਾਸ਼ਟਰੀ ਪੱਧਰ ਦੇ ਉੱਤੇ ਚਲਾਉਣੀ ਹੈ ਪਾਰਟੀ। ਉਹਨਾਂ ਨੇ ਉਹ ਕਹਿੰਦੇ ਜੀ ਕਿ ਹਰ ਪਾਸੇ ਜਾਣਾ ਹੁੰਦਾ, ਛੱਤੀਸਗੜ੍ਹ ਵੀ ਜਾਣਾ, ਝਾਰਖੰਡ ਵੀ ਜਾਣਾ, ਹੋਰ ਵੱਖ-ਵੱਖ ਥਾਵਾਂ 'ਤੇ ਵੀ ਜਾਣਾ। ਉਹਨਾਂ ਨੇ ਆਪਣੇ ਤਰੀਕੇ ਨਾਲ ਕੰਮ ਕਰਨਾ ਤੇ ਅਸੀਂ ਆਪਣੇ ਸੂਬੇ ਦੇ ਵਿੱਚ, Punjab ਸੂਬੇ ਦੇ ਵਿੱਚ ਤੇ ਇਸ ਵੇਲੇ ਵੱਧ ਤੋਂ ਵੱਧ ਮਿਹਨਤ ਕਰ ਰਹੇ ਹਾਂ। ਨਾਲ ਉਹਨਾਂ ਨੇ ਵੀ ਗੱਲ ਕਹੀ ਹੈ ਵੀ ਭਾਈ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿਸੇ ਗੱਲ ਦਾ, ਉਹ ਤਾਂ ਵਿਰੋਧੀ ਤਾਂ ਆਪਦਾ ਹੀ ਅੰਦਾਜ਼ਾ ਲਾਉਂਦੇ ਰਹਿੰਦੇ ਆ। ਸੋ ਜਿਹੜੇ ਉਹ ਪਿਛਲੇ ਕਈ ਦਿਨਾਂ ਤੋਂ ਚਰਚਾ ਚੱਲਦੀ ਸੀ ਵੀ ਭਾਈ ਮੁੱਖ ਮੰਤਰੀ ਭਗਵੰਤ ਮਾਨ ਕੁਛ ਦਿਨਾਂ ਦੇ ਪ੍ਰਾਹੁਣੇ ਆ, ਹੁਣ ਉਹਨਾਂ ਦੀ ਥਾਂ ਦੇ ਉੱਤੇ ਨਵਾਂ ਮੁੱਖ ਮੰਤਰੀ ਆ ਜਾਣਾ, ਇਹਨਾਂ ਨੂੰ ਇਸੇ ਕਰਕੇ ਉੱਥੇ ਬੁਲਾਇਆ ਗਿਆ ਸੀ, ਇਹਨਾਂ ਨੇ ਆਹ ਕੁਛ ਕੀਤਾ, ਇਹਨਾਂ ਨੇ ਆਹ ਕੁਛ ਕੀਤਾ, ਇਸ ਤਰੀਕੇ ਦੀਆਂ ਗੱਲਾਂ ਸੀ। ਪਰ ਨਹੀਂ, ਹੁਣ ਇੱਦਾਂ ਨਹੀਂ ਹੋਊਗਾ। ਅਸਲ ਦੇ ਵਿੱਚ ਫਿਲਹਾਲ ਸਾਰਾ ਕੁਝ ਠੀਕ ਹੈ, ਸਾਰਾ ਕੁਝ ਬਿਲਕੁਲ ਪਹਿਲਾਂ ਵਾਂਗੂ ਚੱਲਦਾ ਤੇ ਹਾਲੇ ਤੱਕ ਕੋਈ ਵੀ ਇਸ ਗੱਲ ਦੀ ਆਸ ਨਹੀਂ ਹੈ ਕਿ ਮੁੱਖ ਮੰਤਰੀ ਬਦਲਿਆ ਜਾਊਗਾ ਜੀ।
ਜੀ, ਤੇ ਟਹਿਣਾ ਸਾਹਿਬ, ਰਵਨੀਤ ਬਿੱਟੂ ਹੋਰੀ ਕਹਿੰਦੇ ਭਗਵੰਤ ਮਾਨ ਹੋਰਾਂ ਦੇ ਘਰ ਪਹੁੰਚੇ ਤੇ ਉੱਥੇ ਧੱਕਾ ਮੁੱਕੀ ਹੋਈ ਹੈ ਜੀ, ਕਿਉਂ?
ਹਾਂ ਬਿਲਕੁਲ ਜੀ, ਰਵਨੀਤ ਬਿੱਟੂ ਭਗਵੰਤ ਮਾਨ ਦੇ ਘਰ ਦੇ ਵੱਲ ਪਹੁੰਚੇ ਸੀਗੇ ਤੇ ਰਵਨੀਤ ਬਿੱਟੂ ਕੱਲ੍ਹ ਆਪਣੇ ਕਾਫਲੇ ਦੇ ਸਮੇਤ ਗਏ ਸੀ। ਅਸਲ ਦੇ ਵਿੱਚ ਇਹ ਬਿਨਾਂ ਦੱਸੇ, ਬਿਨਾਂ ਕੋਈ ਜਾਣਕਾਰੀ ਦਿੱਤੇ ਲਏ ਤੇ ਇਹ ਉਧਰਲੇ ਪਾਸੇ ਨੂੰ ਗਏ ਸੀਗੇ। ਗਏ ਇਸ ਕਰਕੇ ਸੀ ਇਹ ਵੀ ਭਾਈ ਅਸੀਂ ਜਾ ਕੇ ਉੱਥੇ ਵਿਰੋਧ ਕਰਨਾ। ਗਏ ਇਹ ਇਸ ਕਰਕੇ ਸੀ ਵੀ ਉੱਥੇ ਜਾ ਕੇ ਅਸੀਂ ਆਹਮੋ ਸਾਹਮਣੇ ਦੀ ਗੱਲ ਕਰਨੀ ਆ ਵੀ ਭਾਈ ਸਾਡੇ ਬੰਦਿਆਂ ਦੇ ਉੱਤੇ ਪਰਚੇ ਕਿਉਂ ਦਰਜ ਕੀਤੇ ਜਾ ਰਹੇ ਆ। ਮਤਲਬ ਬਹਿਸ ਕਰਨ ਵਾਸਤੇ ਰਵਨੀਤ ਬਿੱਟੂ ਆਪਣੇ ਸਾਥੀਆਂ ਦੇ ਸਮੇਤ ਗਏ ਸੀ, ਪਰ ਇਹਨਾਂ ਨੂੰ ਉੱਥੇ ਪਹੁੰਚਣ ਦੀ ਇਜਾਜ਼ਤ ਨਹੀਂ ਮਿਲੀ। ਇਹਨਾਂ ਨੂੰ ਉੱਥੇ ਪਹੁੰਚ ਕੇ ਵੀ ਭਾਈ ਅਸੀਂ ਗੱਲ ਕਰੀਏ, ਆਹਮੋ ਸਾਹਮਣੇ ਗੱਲ ਕਰੀਏ, ਇਹ ਨਹੀਂ ਜਾਣ ਦਿੱਤਾ। ਸਿਕਿਉਰਿਟੀ ਨੇ ਇਹਨਾਂ ਨੂੰ ਰੋਕ ਲਿਆ ਕਿਉਂਕਿ ਇਹਨਾਂ ਦੇ ਕੋਲ ਇਜਾਜ਼ਤ ਹੈ ਨਹੀਂ ਸੀ। ਦੇਖੋ, ਆਪਾਂ ਕਿਸੇ ਦੇ ਘਰੇ ਜਾਣਾ, ਬੰਦੇ ਨੂੰ ਪੁੱਛ ਕੇ ਦੱਸ ਕੇ ਜਾਵਾਂਗੇ ਨਾ, ਬਾਈ ਜੀ ਮੈਂ ਤੁਹਾਡੇ ਵੱਲ ਆ ਜਾਂ, ਤੁਸੀਂ ਘਰੇ ਹੀ ਹੋ। ਇਹ ਤਾਂ ਹੈ ਨਹੀਂ ਵੀ ਭਾਈ ਆਪਾਂ ਜਾ ਕੇ ਬੂਹਾ ਖੜਕਾ ਦਈਏ ਤਾਂ ਬੰਦਾ ਉਸ ਵੇਲੇ ਚੌਂਕੜੀ ਮਾਰ ਕੇ ਘਰੇ ਬੈਠਾ ਹੋਵੇ। ਪਰ ਗੱਲ ਇਹ ਕਿ ਇਹ ਗਏ ਸੀਗੇ, ਹੈ ਤਾਂ ਚਲੋ ਡਰਾਮਾ ਹੀ ਸੀ, ਸਿਆਸੀ ਡਰਾਮਾ ਜਿਹਾ ਸੀਗਾ ਇਹ ਵੀ ਉੱਥੇ ਰੌਲਾ ਗੋਲਾ ਜਿਹਾ ਪੈ ਗਿਆ, ਚਲੋ ਖਬਰਾਂ ਲੱਗ ਗਈਆਂ, ਹੋਰ ਤਾਂ ਇਸ ਤੋਂ ਇਲਾਵਾ ਕੁਝ ਵੀ ਨਹੀਂ ਸੀਗਾ। ਤੇ ਇਹ ਕਹਿੰਦੇ ਜੀ ਕਿ ਸਾਡੇ ਬੰਦਿਆਂ ਦੇ ਉੱਤੇ, ਬੀਜੇਪੀ ਦੇ ਸਮਰਥਕਾਂ ਦੇ ਉੱਤੇ ਤੇ ਗਲਤ ਪਰਚੇ ਦਰਜ ਕਰਵਾਏ ਜਾ ਰਹੇ ਆ ਕਿ ਮੈਂ ਮੁੱਖ ਮੰਤਰੀ ਦੇ ਨਾਲ ਗੱਲ ਕਰਨ ਆਇਆ ਵੀ ਭਾਈ ਅਸੀਂ ਵਿਗਾੜਿਆ ਕੀ ਹੈ, ਇਹ ਜਾਣਬੁੱਝ ਕੇ ਸਾਡੇ ਖਿਲਾਫ ਕਿਹੜਾ ਕੱਢੀਆਂ ਜਾ ਰਹੀਆਂ ਜਦੋਂ ਤੋਂ ਦਿੱਲੀ ਦੇ ਵਿੱਚ ਅਸੀਂ ਜਿੱਤੇ ਹਾਂ। ਸੋ ਇਹਨਾਂ ਦਾ ਆਹ ਪੱਖ ਸੀਗਾ, ਪਰ ਉੱਥੇ ਬਹਿਸ ਬੂਸ ਹੋਈ ਆ। ਜਿਹੜੀ ਇਹਨਾਂ ਦੀ ਸਿਕਿਉਰਿਟੀ ਤੇ ਜਿਹੜੀ ਦੂਜੀ ਹੈਗੀ ਜੀ ਚੰਡੀਗੜ੍ਹ ਦੀ ਪੁਲਿਸ ਜਾਂ ਭਗਵੰਤ ਮਾਨ ਦੀ ਸਿਕਿਉਰਿਟੀ, ਉਹਦੇ ਵਿੱਚ ਕਾਫੀ ਧੱਕਾ ਮੁੱਕੀ ਜਿਹੀ ਵੀ ਹੋਈ ਆ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਕਹਿੰਦੇ ਰਾਜਾ ਵੜਿੰਗ ਹੋਰਾਂ ਦੀ ਵੀ ਇੱਕ ਡੀਐਸਪੀ ਦੇ ਨਾਲ ਬਹਿਸ ਹੋਈ ਹੈ ਤੇ ਧਮਕੀ ਦਿੱਤੀ ਹੈ ਰਾਜਾ ਵੜਿੰਗ ਹੋਰਾਂ ਨੇ, ਉਹ ਕਹਿੰਦੇ ਵੀ ਸਾਡੀ ਸਰਕਾਰ ਆ ਲੈਣ ਦਿਓ।
ਹਾਂ ਬਿਲਕੁਲ ਜੀ, ਦੇਖੋ ਰਾਜਾ ਵੜਿੰਗ ਹੋਰੀ ਨੇ ਜਿਹੜੇ, ਉਹਨਾਂ ਨੇ ਕੱਲ੍ਹ ਮੁੱਲਾਂਪੁਰ ਦੇ ਵਿੱਚ ਜਾ ਕੇ ਇਹ ਗੱਲਾਂ ਕਹੀਆਂ। ਉੱਥੇ ਡੀਐਸਪੀ ਦੇ ਨਾਲ ਇਹਨਾਂ ਦੀ ਜ਼ਬਰਦਸਤ ਬਹਿਸ ਹੋਈ ਆ। ਬਹਿਸ ਦਾ ਕਾਰਨ ਕੀ ਆ, ਹੁਣ ਇਹ ਸਵਾਲ ਆ। ਬਹਿਸ ਦਾ ਕਾਰਨ ਅਸਲ ਦੇ ਵਿੱਚ ਇਹ ਆ ਮੇਨ ਕਿ ਇਹ ਕੱਲ੍ਹ ਉੱਥੇ ਮੁੱਲਾਂਪੁਰ ਦੇ ਵਿੱਚ ਨਗਰ ਕੌਂਸਲ ਦਾ ਪ੍ਰਧਾਨ ਬਣਾਉਣ ਗਏ ਸੀ ਤੇ ਕਾਂਗਰਸ ਦਾ ਉਹ ਪ੍ਰਧਾਨ ਬਣ ਗਿਆ। ਇੱਕ ਤਾਂ ਗੱਲ ਇਹ ਹੋ ਗਈ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਜਦੋਂ ਇਹ ਉੱਥੇ ਗਏ ਆ ਤੇ ਉੱਥੇ ਬਹਿਸ ਹੋਣ ਦਾ ਕਾਰਨ ਇਹ ਵੀ ਇਹਨਾਂ ਦੀ ਪਾਰਟੀ ਦਾ ਇੱਕ ਕੌਂਸਲਰ ਆ ਜਿਹੜਾ, ਉਹਦਾ ਨਾਮ ਮੇਰਾ ਖਿਆਲ ਅਮਨਦੀਪ ਆ, ਉਹਦੇ ਉੱਤੇ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਹੋਇਆ। ਉਹਦੇ ਤੇ ਪਰਚਾ ਦਰਜ ਹੋਇਆ ਤੇ ਹੁਣ ਇਹ ਕਹਿੰਦੇ ਜੀ ਵੀ ਤੁਸੀਂ ਸਾਡੀ ਪਾਰਟੀ ਦੇ ਕੌਂਸਲਰ ਦੇ ਉੱਤੇ ਝੂਠਾ ਧੋਖੇ ਨਾਲ ਪਰਚਾ ਦਰਜ ਕੀਤਾ। ਉਧਰ ਡੀਐਸਪੀ ਨੇ ਗੱਲ ਕਹੀ ਵੀ ਅਸੀਂ ਤਾਂ ਤਾਂ ਪਰਚਾ ਦਰਜ ਕੀਤਾ ਕਿਉਂਕਿ ਉਹਦੇ ਉੱਤੇ 11-12 ਲੱਖ ਰੁਪਈਏ ਦੀ ਕੋਈ ਦੋਸ਼ ਲੱਗੇ ਹੈਗੇ ਜੀ, ਭਾਈ ਇਹਨੇ ਬਾਹਰਲੇ ਮੁਲਕ ਬੰਦਾ ਭੇਜਣ ਦੇ ਨਾਂ ਦੇ ਉੱਤੇ ਪੈਸੇ ਠੱਗੇ ਹੈਗੇ ਆ। ਸੋ ਇਸ ਤਰੀਕੇ ਦੀ ਗੱਲਬਾਤ ਆ। ਸੋ ਆਹ ਸਾਰੀਆਂ ਗੱਲਾਂ ਬਾਤਾਂ ਹੋਈਆਂ, ਉੱਥੇ ਕਾਫੀ ਬਹਿਸ ਬੂਸ ਹੋਈ ਜਦੋਂ, ਤੇ ਫਿਰ ਇਹਨਾਂ ਨੇ ਦੋ ਟੁੱਕ ਕੇ ਗੱਲ ਕਹੀ ਆ, ਕਹਿੰਦੇ ਵੀ ਭਾਈ ਮੈਂ ਤਾਂ ਸਾਫ਼ ਤੇ ਸਪਸ਼ਟ ਕਹਿਣਾ ਵੀ ਜਦੋਂ 2027 'ਚ ਸਾਡੀ ਸਰਕਾਰ ਆ ਗਈ, ਕਈ ਡੀਐਸਪੀ ਤੇ ਕਈ ਹੋਰ ਵੱਖ-ਵੱਖ ਅਹੁਦਿਆਂ ਵਾਲੇ ਬੰਦੇ ਅਸੀਂ ਬਰਖਾਸਤ ਕਰਨੇ ਹੈਗੇ ਆ, ਸਾਡੀਆਂ ਲਿਸਟਾਂ ਬਣੀਆਂ ਹੋਈਆਂ, ਜਿਹੜੇ ਬੰਦੇ ਗਲਤ ਕੁਛ ਕਰ ਰਹੇ ਆ ਉਹ ਬਖਸ਼ੇ ਨਹੀਂ ਜਾਣਗੇ ਜੀ।
ਜੀ ਤੇ ਟਹਿਣਾ ਸਾਹਿਬ, ਪਰ Punjab ਪੁਲਿਸ ਨੂੰ ਲੈ ਕੇ ਤਾਂ ਹੁਣ ਵੀ ਇਹ ਖਬਰ ਆ ਰਹੀ ਹੈ ਕਿ ਭ੍ਰਿਸ਼ਟਾਚਾਰ ਦੇ ਦੋਸ਼ ਦੇ ਵਿੱਚ 52 ਦੇ ਕਰੀਬ ਪੁਲਿਸ ਅਧਿਕਾਰੀ ਜਿਹੜੇ ਉਹ ਬਰਖਾਸਤ ਕਰ ਦਿੱਤੇ ਗਏ ਨੇ।
ਹਾਂ ਬਿਲਕੁਲ ਜੀ, ਬਿਲਕੁਲ। ਦੇਖੋ ਜੀ, 252 ਦੇ ਕਰੀਬ ਆ ਜਿਹੜੇ ਉਹ ਇਸ ਵੇਲੇ ਅਧਿਕਾਰੀ ਆ ਜਿਹੜੇ ਡੀਜੀਪੀ ਸਾਹਿਬ ਨੇ ਕਿਹਾ ਜੀ ਕਿ ਅਸੀਂ ਬਰਖਾਸਤ ਕਰਤੇ ਆ। ਉਹਨਾਂ ਦੇ ਵਿੱਚ ਇਹ ਪਤਾ ਲੱਗਾ ਜੀ ਕਿ ਕਾਂਸਟੇਬਲ ਵੀ ਆ, ਹੈੱਡ ਕਾਂਸਟੇਬਲ ਵੀ ਆ, ਉਹਦੇ ਵਿੱਚ ਏਐਸਆਈ ਵੀ ਆ, ਉਹਦੇ ਵਿੱਚ ਐਸਪੀ ਵੀ ਆ। ਸਮੇਂ-ਸਮੇਂ ਦੇ ਉੱਤੇ ਉਹ ਕਹਿੰਦੇ ਜੀ ਅਸੀਂ ਬਹੁਤ ਸਾਰੇ ਇਹ ਅਧਿਕਾਰੀ ਜਿਹੜੇ ਸਸਪੈਂਡ ਕੀਤੇ ਆ। ਉਹਦਾ ਕਾਰਨ ਡੀਜੀਪੀ ਗੌਰਵ ਯਾਦਵ ਨੇ ਗੱਲ ਕਹੀ ਹੈ ਕਿ ਜਿਹੜੇ ਜਿਹੜੇ ਬੰਦਿਆਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਆ, ਉਹ ਕਹਿੰਦੇ ਜੀ ਅਸੀਂ ਆਪਣੇ ਮਹਿਕਮੇ ਦੇ ਵਿੱਚ ਬਿਲਕੁਲ ਨਹੀਂ ਰੱਖਣੇ। ਉਹ ਕਹਿੰਦੇ ਜੀ ਕਿ ਸਾਡੇ ਮਹਿਕਮੇ ਦੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ, ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰ ਰਹੇ ਹਾਂ, ਪਹਿਲਾਂ ਵੀ ਕਰਦੇ ਰਹੇ ਹਾਂ। ਉਹ ਕਹਿੰਦੇ ਜੀ ਹੁਣ ਵੀ ਅਸੀਂ ਕਰ ਰਹੇ ਹਾਂ ਤੇ ਵੱਡੇ ਪੱਧਰ ਦੇ ਉੱਤੇ ਕਹਿੰਦੇ ਅਸੀਂ ਕਾਰਵਾਈ ਕਰ ਰਹੇ ਹਾਂ। ਸੋ ਇਸ ਤਰੀਕੇ ਦੀ ਗੱਲਬਾਤ ਉਹਨਾਂ ਨੇ ਕਹੀ ਆ। ਇਹ ਗੱਲ ਸੱਚੀ ਹੈ ਵੀ ਬੀਤੇ ਦੇ ਵਿੱਚ ਬਹੁਤ ਸਾਰੇ ਪੁਲਿਸ ਅਧਿਕਾਰੀਆਂ ਨੇ ਮਨ ਆਈਆਂ ਕੀਤੀਆਂ। ਅੱਜ ਵੀ ਦੇਖੋ, ਐਵੇਂ ਆਪਾਂ ਕਹਿ ਦਈਏ ਵੀ ਭਾਈ ਸਾਰੀ ਪੁਲਿਸ ਚੰਗੀ ਨਹੀਂ, ਪਰ ਸਾਰੀ ਪੁਲਿਸ ਮਾੜੀ ਨਹੀਂ। ਤੇ ਕੁਛ ਦਿਨ ਪਹਿਲਾਂ Punjab ਦੀ ਸਰਕਾਰ ਨੇ ਤੇ ਮੁਕਤਸਰ ਸਾਹਿਬ ਦੇ ਡੀਸੀ ਨੂੰ ਜਿਸ ਤਰੀਕੇ ਨਾਲ ਬਦਲਿਆ, ਤੇ ਆਪਾਂ ਉਹਦੇ ਬਾਰੇ ਵੀ ਖਬਰਾਂ ਸਾਂਝੀਆਂ ਕੀਤੀਆਂ ਸੀ ਵੀ ਉਹਨੂੰ ਬਰਖਾਸਤ ਕਰ ਦਿੱਤਾ ਸੀਗਾ। ਉਹਦੇ ਉੱਤੇ ਵੀ ਕਹਿੰਦੇ ਵੀ ਕਥਿਤ ਤੌਰ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਸੀਗੇ। ਸੋ ਸਰਕਾਰ ਇਹ ਗੱਲ ਕਹਿੰਦੀ ਕਿ ਅਸੀਂ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਕੰਮ ਕਰ ਰਹੇ ਹਾਂ। ਇਹ ਹੁਣ ਜ਼ੀਰੋ ਟੋਲਰੈਂਸ ਨੀਤੀ ਹੈ ਜਿਹੜੀ, ਉਹ ਕੀ ਰੰਗ ਲੈ ਕੇ ਆਉਂਦੀ ਆ, ਕੀ Punjab ਦੇ ਵਿੱਚੋਂ ਸੱਚੀ ਮੁੱਚੀ ਭ੍ਰਿਸ਼ਟਾਚਾਰ ਮੁੱਕਿਆ, ਤੇ ਜਿਵੇਂ ਸਰਕਾਰ ਕਹਿੰਦੀ ਸੀ ਵੀ ਅਸੀਂ ਭ੍ਰਿਸ਼ਟਾਚਾਰ ਹਰ ਥਾਂ ਤੋਂ ਮੁਕਾ ਦੇਣਾ, ਕੀ ਉਵੇਂ ਮੁੱਕਿਆ ਕਿ ਨਹੀਂ ਮੁੱਕਿਆ, ਇਹਦੇ ਬਾਰੇ ਆਪਾਂ ਜਾਣਦੇ ਹੀ ਹਾਂ। ਲੋਕਾਂ ਦੀ ਵੱਖੋ ਵੱਖਰੀ ਰਾਏ ਆ, ਪਰ ਕੁੱਲ ਮਿਲਾ ਕੇ ਭਾਈ ਗੱਲ ਇਹ ਆ ਵੀ ਅੱਜ ਵੀ ਵੱਖ-ਵੱਖ ਮਹਿਕਮਿਆਂ ਦੇ ਵਿੱਚ ਰਿਸ਼ਵਤ ਚੱਲਦੀ ਆ।
ਸਾਰੇ ਮਹਿਕਮੇ ਦੇ ਵਿੱਚ ਨਹੀਂ, ਪਰ ਵੱਖ-ਵੱਖ ਕੁਝ ਮਹਿਕਮਿਆਂ ਦੇ ਵਿੱਚ ਤਾਂ ਵਾਧੂ ਚੱਲਦੀ ਹੈ। ਕਈ ਤਾਂ ਮਹਿਕਮਿਆਂ ਦੇ ਵਿੱਚ ਇਹ ਆ ਵੀ ਜਦੋਂ ਹੁਣ 5000 ਰੁਪਇਆ ਲੈ ਕੇ ਜਿਹੜਾ ਕੰਮ ਕਰਦੇ ਸੀ, ਉਹਨਾਂ ਨੇ ਪੰਜ ਪੰਜ ਲੈਣਾ ਬੰਦ ਕਰਤਾ। ਉਹਨਾਂ ਨੇ ਹੁਣ ਇਕੱਠਾ ਹੀ ਗੱਫਾ ਲੈਣਾ ਸ਼ੁਰੂ ਕੀਤਾ। ਉਹ ਕਹਿੰਦੇ ਜੀ ਕਿ ਹੁਣ ਜੇ ਪੰਜ ਪੰਜ ਲੈਣ ਦੇ ਨਾਲੋਂ ਤੇ ਵੱਡੀ ਮਾਰ ਮਾਰੋ, ਤੁਸੀਂ ਲੱਖ 1.5 ਲੱਖ ਰੁਪਇਆ ਇਕੱਠਾ ਹੀ ਕਰ ਲਿਆ ਕਰੋ, ਪਰਚੂਨ ਕਿਉਂ ਇਕੱਠਾ ਕਰਨਾ? ਸੋ ਇਹੋ ਜਿਹਾ ਕੰਮ ਵੀ ਚੱਲਦਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇੱਕ ਪਿਸਤੌਲ ਨੂੰ ਲੈ ਕੇ ਬੜਾ ਰੌਲਾ ਪਿਆ, ਕਹਿੰਦੇ ਕਿ ਅਸਲ ਪਿਸਤੌਲ ਗਾਇਬ ਹੋ ਗਈ ਹੈ, ਗਲਤ ਜਿਹੜੀ ਉਹ ਜਮ੍ਹਾਂ ਕਰਵਾ ਦਿੱਤੀ, ਇਹ ਕੀ ਪੂਰਾ ਮਾਮਲਾ ਹੈ ਜੀ?
ਅਸਲ ਦੇ ਵਿੱਚ ਨਾ ਇਹਦੀ ਜਗਰਾਉਂ ਦਾ ਇੱਕ NRI ਆ, ਜਗਰਾਉਂ ਦਾ ਉਹ NRI ਜਦੋਂ ਵੀ ਆਉਂਦਾ ਨਾ ਅਮਰੀਕਾ ਤੋਂ, ਤੇ ਉਹ ਗਨ ਹਾਊਸ ਤੇ ਆਪਣਾ ਉਹਨੇ ਪਿਸਤੌਲ ਜਮ੍ਹਾਂ ਕਰਵਾਇਆ ਹੁੰਦਾ। ਬਹੁਤ ਸਾਰੇ ਲੋਕ ਹੋਰ ਵੀ ਕਰਵਾਉਂਦੇ ਆ। ਜੇ ਤੁਸੀਂ ਲੰਮੇ ਸਮੇਂ ਲਈ ਕਿਤੇ ਜਾਣਾ ਜਾਂ ਕਿਤੇ ਚੋਣਾਂ ਆ ਗਈਆਂ, ਤੇ ਫਿਰ ਤੁਸੀਂ ਆਪਦਾ ਪਿਸਤੌਲ, ਆਪਦਾ ਅਸਲਾ ਜਮ੍ਹਾਂ ਕਰਵਾਉਂਦੇ, ਬੰਦੂਕ ਆਪਦੀ ਜਮ੍ਹਾਂ ਕਰਵਾਉਂਦੇ ਹੋ। ਇਹ ਜਿਹੜਾ ਹੈਗਾ ਜੀ NRI, ਇਹ ਜਾਂਦਾ ਹੋਇਆ ਆਪਣਾ ਪਿਸਤੌਲ ਜਮ੍ਹਾਂ ਕਰਵਾ ਜਾਂਦਾ ਤੇ ਆ ਕੇ ਆਪਣਾ ਪਿਸਤੌਲ ਇਹ ਵਾਪਸ ਲੈ ਲੈਂਦਾ। ਤੇ ਜਦੋਂ ਐਤਕੀ ਆਇਆ ਤਾਂ ਇਹਨੂੰ ਪਤਾ ਲੱਗਾ ਜੀ, ਇੱਕ ਤਾਂ ਚਲੋ ਚਿਰਾਂ ਬਾਅਦ ਆਇਆ, ਇਹਦਾ ਲਾਇਸੈਂਸ ਆ ਜਿਹੜਾ ਉਹ ਐਕਸਪਾਇਰ ਹੋ ਗਿਆ ਸੀਗਾ, ਫਿਰ ਚਲੋ ਇਹਨੇ ਲਾਇਸੈਂਸ ਆਪਣਾ ਰੀਨਿਊ ਵੀ ਕਰਵਾ ਲਿਆ। ਫਿਰ ਜਦੋਂ ਇਹ ਲੈਣ ਗਿਆ ਜੀ ਉੱਥੇ, ਤੇ ਪਤਾ ਲੱਗਾ ਜੀ ਗਨ ਹਾਊਸ ਤਾਂ ਬੰਦ ਹੋ ਗਿਆ। ਗਨ ਹਾਊਸ ਦੇ ਵਿੱਚ ਜਿਹੜੇ ਜਿਹੜੇ ਲੋਕਾਂ ਨੇ ਆਪਦਾ ਅਸਲਾ ਜਮ੍ਹਾਂ ਕਰਵਾਇਆ ਸੀ, ਉਹ ਉਹਨੇ ਪਤਾ ਲੱਗਾ ਵੀ ਥਾਣੇ 'ਚ ਜਮ੍ਹਾਂ ਕਰਵਾਤਾ। ਇਹ ਚਲੋ ਥਾਣੇ ਦੇ ਵਿੱਚ ਆਪਣੀ ਪਿਸਤੌਲ ਲੈਣ ਚਲਾ ਗਿਆ। ਜਦੋਂ ਇਹਨੂੰ ਥਾਣੇ ਵਾਲਿਆਂ ਨੇ ਪਿਸਤੌਲ ਦਿੱਤੀ ਤਾਂ ਪਤਾ ਲੱਗਾ ਜੀ ਇਹ ਤਾਂ ਇਹਦੀ ਪਿਸਤੌਲ ਹੀ ਨਹੀਂ, ਇਹਨੂੰ ਤਾਂ ਹੋਰ ਪਿਸਤੌਲ ਦਿੱਤੀ ਗਈ ਆ। ਇਹਨੇ ਆਪਣੀ ਪਿਸਤੌਲ ਪਛਾਣ ਲਈ ਹੈ, ਕਹਿੰਦਾ ਜੀ ਮੇਰੀ ਨਹੀਂ ਇਹ ਪਿਸਤੌਲ, ਮੈਨੂੰ ਤਾਂ ਮੇਰਾ ਅਸਲਾ ਦਿਓ ਕਿ ਮੈਂ ਇਹ ਕਾਹਤੋਂ ਲੈ ਕੇ ਜਾਣਾ। ਹੁਣ ਪੁਲਿਸ ਇਸ ਗੱਲ ਦੀ ਸ਼ਸ਼ੋਪੰਜ ਦੇ ਵਿੱਚ ਵੀ ਇਹ ਤੇ ਇਨਕੁਆਇਰੀ ਵੀ ਕਰ ਰਹੀ ਹੈ ਵੀ ਇਹਦੀ ਪਿਸਤੌਲ ਕਿੱਧਰ ਗਈ, ਇਹਦੀ ਥਾਂ ਦੇ ਉੱਤੇ ਜਿਹੜੀ ਇਹਨੂੰ ਦੇ ਰਹੇ ਆ ਤੇ ਉਹ ਕਿਹਦੀ ਆ, ਤੇ ਜਿਹੜੀ ਆਪਾਂ ਕਹਿੰਦੇ ਵੀ ਭਾਈ ਇਹਦੇ ਵਾਲੀ ਸੀ ਉਹ ਕੌਣ ਲੈ ਗਿਆ, ਤੇ ਇਹਨੂੰ ਜਿਹੜੀ ਦੇ ਰਹੇ ਆ ਉਹ ਕਿਹਦੀ ਆਈ ਹੋਈ ਹੈ ਇੱਥੇ, ਕਿਹਦੀ ਜਮ੍ਹਾਂ ਕਰਵਾ ਦਿੱਤੀ ਗਈ ਆ। ਸੋ ਇਸ ਤਰੀਕੇ ਦੇ ਨਾਲ ਹੁਣ ਲੱਭਤ ਕੀਤੀ ਜਾ ਰਹੀ ਆ। ਇਹ ਦੇਖੋ ਬਹੁਤ ਵੱਡੀ ਬਲੰਡਰ ਆ ਇਹ ਵੀ ਆਹ ਕੁਛ ਕੀਤਾ ਜਾ ਰਿਹਾ, ਆਹ ਅਣਗਹਿਲੀ ਵਰਤੀ ਗਈ ਆ। ਹੁਣ ਉਹ ਬੰਦੇ ਨੇ ਉਸ ਪਿਸਤੌਲ ਦੇ ਨਾਲ ਕੀ ਕੁਛ ਕੀਤਾ ਹੋਊਗਾ, ਜਾਂ ਇਹ ਕੋਈ ਟੈਕਨੀਕਲ ਸਮੱਸਿਆ ਆ ਗਈ ਵੀ ਭਾਈ ਕੋਈ ਗਲਤ ਚੜ੍ਹ ਗਈ ਆ, ਇਹ ਹੁਣ ਇਹ ਪੁਲਿਸ ਦੀ ਇਨਕੁਆਇਰੀ ਦਾ ਵਿਸ਼ਾ ਹੈਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਪੰਜਾਬਣ ਨੂੰ ਲੈ ਕੇ ਖਬਰ ਆ ਰਹੀ ਹੈ ਜੀ, ਓਮਾਨ ਦੇ ਵਿੱਚ ਕਹਿੰਦੇ 2 ਸਾਲ ਪਹਿਲਾਂ ਇਸ ਪੰਜਾਬਣ ਨੂੰ ਵੇਚ ਦਿੱਤਾ ਗਿਆ ਸੀ ਤੇ ਉਹ ਵਾਪਸ ਆ ਗਈ ਹੈ ਜੀ Punjab.
ਹਾਂ ਬਿਲਕੁਲ ਜੀ ਬਿਲਕੁਲ। ਇਹ ਪੰਜਾਬਣ ਆ ਜਿਹੜੀ 2 ਸਾਲ ਪਹਿਲਾਂ ਓਮਾਨ ਦੇ ਵਿੱਚ ਗਈ ਸੀ ਏਜੰਟ ਦੇ ਰਾਹੀਂ। ਇਹਨੇ ਉੱਥੇ ਰੁਜ਼ਗਾਰ ਦੀ ਭਾਲ ਦੇ ਵਿੱਚ ਵਿਚਾਰੀ ਗਈ ਸੀ ਤੇ ਉਸ ਥਾਂ ਦੇ ਉੱਤੇ ਜਾ ਕੇ ਤੇ ਇਹਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ, ਇਹਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਇਸ ਔਰਤ ਨੇ ਆ ਕੇ ਹੁਣ ਬਲਵੀਰ ਸਿੰਘ ਸੀਚੇਵਾਲ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ। ਇਹਨੇ ਇਹ ਗੱਲ ਕਹੀ ਹੈ ਕਿ ਇਹਨਾਂ ਦੀ ਮਿਹਰਬਾਨੀ ਦੇ ਸਦਕਾ ਕਹਿੰਦੀ ਜੀ ਕਿ ਮੈਂ India ਦੇ ਵਿੱਚ ਵਾਪਸ ਆਈ ਹਾਂ। ਇਹਦੇ ਕਹਿਣ ਦੇ ਮੁਤਾਬਕ ਮੈਨੂੰ ਉੱਥੇ ਵੇਚ ਦਿੱਤਾ ਗਿਆ ਸੀ, ਮੇਰੀ ਜ਼ਿੰਦਗੀ ਉੱਥੇ ਬਦ ਤੋਂ ਬਦਤਰ ਹੋ ਗਈ ਸੀ, ਮੈਂ ਬਹੁਤ ਦੁੱਖ ਕੱਟੇ ਆ, ਉੱਥੇ ਮੇਰਾ ਸਰੀਰਕ ਸ਼ੋਸ਼ਣ ਵੀ ਹੋਇਆ ਤੇ ਮਾਨਸਿਕ ਤੇ ਆਰਥਿਕ ਸਾਰਾ ਸ਼ੋਸ਼ਣ ਹੋਇਆ।
ਇਹਨੇ ਆ ਕੇ ਇਹ ਵੀ ਗੱਲ ਕਹੀ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਹੋਰ ਵੀ ਕੁੜੀਆਂ ਐਸੀਆਂ ਜਿਹੜੀਆਂ ਕਿ ਉੱਥੇ ਬੰਦ ਕੀਤੀਆਂ ਹੋਈਆਂ, ਉਹ ਪੰਜਾਬਣਾਂ ਵੀ ਹੈ ਤੇ ਗੈਰ ਪੰਜਾਬਣਾਂ ਵੀ ਆ। ਤੇ ਬੀਬੀ ਨੇ ਇਹ ਗੱਲ ਕਹੀ ਹੈ ਕਿ ਭਾਈ ਉੱਥੇ ਏਜੰਟ ਲੈ ਜਾਂਦੇ ਆ ਵੀ ਤੁਹਾਨੂੰ ਚੰਗਾ ਰੁਜ਼ਗਾਰ ਮਿਲੂਗਾ, ਉੱਥੇ ਲਿਜਾ ਕੇ ਪਾਸਪੋਰਟ ਪਾੜ ਦਿੰਦੇ ਆ ਤੇ ਤੁਹਾਨੂੰ ਅੱਗੇ ਵੇਚ ਦਿੰਦੇ ਆ ਤੇ ਤੁਹਾਡੀ ਜ਼ਿੰਦਗੀ ਬਿਲਕੁਲ ਨਰਕ ਵਰਗੀ ਬਣ ਜਾਂਦੀ ਆ। ਸੋ ਇਹ ਹੈ ਜੀ ਕਿ ਉਹਨੇ ਕਿਹਾ ਵੀ ਬਾਕੀ ਪੰਜਾਬਣਾਂ ਵੀ ਉੱਥੇ ਬਹੁਤ ਸਾਰੀਆਂ ਹੈਗੀਆਂ ਤੇ ਹੋਰ ਵੱਖ-ਵੱਖ ਸੂਬਿਆਂ ਦੀਆਂ ਕੁੜੀਆਂ ਵੀ ਉੱਥੇ ਇਸ ਤਰੀਕੇ ਨਾਲ ਫਸੀਆਂ ਜੀ।
ਜੀ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ? ਕੋਈ ਹੋਰ ਨਵੀਂ ਫਿਲਮ ਆ ਰਹੀ ਹੈ ਜੀ Punjab 'ਚ?
ਨਾ ਜੀ ਨਾ, ਹਾਲ ਦੀ ਘੜੀ ਤਾਂ ਦੇਖੋ ਮਨੋਰੰਜਨ ਜਗਤ ਦਾ ਮੰਦਾ ਹੀ ਹਾਲ ਆ, ਫਿਲਹਾਲ ਤਾਂ ਕੁਛ ਨਹੀਂ ਆ ਰਿਹਾ। ਆਹ ਜਿਹੜੀ ਇੱਕ ਇਲਤੀ ਫਿਲਮ ਆਈ ਸੀ, ਇਹਨੂੰ ਵੀ ਕਿਸੇ ਨੇ ਨਹੀਂ ਪੁੱਛਿਆ Punjab ਦੇ ਵਿੱਚ, ਸਰਤਾਜ ਨੂੰ ਵੀ ਨਹੀਂ ਕਿਸੇ ਨੇ ਪੁੱਛਿਆ। ਉਸ ਤੋਂ ਪਹਿਲਾਂ ਜਿਹੜੀ ਮਝੈਲ ਆਈ ਆ, ਉਹ ਵੀ ਬਹੁਤੀ ਵਧੀਆ ਨਹੀਂ ਰਹੀ। ਤੇ ਹੁਣ ਦੇਖਦੇ ਭਾਈ ਅੱਗੇ ਜਿਹੜੀਆਂ ਆਉਣੀਆਂ ਆ, ਅਕਾਲ ਫਿਲਮ ਤੋਂ ਤੇ ਤਰਸੇਮ ਜੱਸੜ ਦੀ ਫਿਲਮ ਤੋਂ ਆਸਾਂ ਹੈਗੀਆਂ। ਬਾਕੀ ਚਲੋ ਛੋਟੀਆਂ ਮੋਟੀਆਂ ਫਿਲਮਾਂ ਆਈ ਜਾਂਦੀਆਂ, ਜਿਹੜੇ ਭਾਅ ਆਉਂਦੀਆਂ ਉਸੇ ਭਾਅ ਦੇ ਵਿੱਚ ਜਾਈ ਜਾਂਦੀਆਂ। ਤੇ ਕੋਈ Punjabi ਫਿਲਮਾਂ ਦੇ ਵਿੱਚ ਕੋਈ ਜ਼ਿਕਰਯੋਗ ਗੱਲ, ਕੋਈ ਬਹੁਤ ਵੱਡੇ ਹੁਲਾਰੇ ਵਾਲੀ ਗੱਲ ਇਸ ਵੇਲੇ ਨਹੀਂ ਸਾਹਮਣੇ ਆ ਰਹੀ। ਪਰ ਜੇ ਆਪਾਂ ਮੌਸਮ ਦੀ ਗੱਲ ਕਰੀਏ ਤਾਂ ਇਸ ਵੇਲੇ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤਾਂ jalandhar ਦੇ ਵਿੱਚ ਕਿਣਮਿਣ ਹੋ ਰਹੀ ਆ। ਅੱਧੀ ਰਾਤ ਦੇ ਵੇਲੇ ਤੋਂ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੀਂਹ ਪੈਣਾ ਘੱਟ ਵੱਧ ਸ਼ੁਰੂ ਹੋਇਆ ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਕਿ ਆਉਂਦੇ 48 ਘੰਟੇ ਦੇ ਵਿੱਚ ਮੀਂਹ ਹੋਰ ਪੈਣ ਦੀ ਸੰਭਾਵਨਾ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।